ਪਹਿਲਾਂ ਤਾਂ ਅੱਜ ਮੈਂ ਤੁਹਾਡਾ ਸਾਰਿਆਂ ਦਾ, ਖੰਨੇ ਦੀ ਪ੍ਰੈਸ ਦਾ, ਇਲੈਕਟ੍ਰੋਨਿਕ ਮੀਡੀਆ ਦਾ ਔਰ ਪ੍ਰਿੰਟ ਮੀਡੀਆ ਦਾ ਬਹੁਤ-ਬਹੁਤ ਇਸ ਗੱਲੋਂ ਧੰਨਵਾਦ ਕਰਦਾ ਕਿ ਤੁਸੀਂ ਅੱਜ ਇੱਕ ਛੋਟੇ ਜਿਹੇ ਸੱਦੇ ਤੇ ਸਾਰੇ ਇੱਥੇ ਪਹੁੰਚੇ ਹੋ। ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਹੈ, ਮੇਰੇ ਨਾਲ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਖੰਨੇ ਦੇ ਕਾਂਗਰਸ ਦੇ ਸਰਦਾਰ ਲਖਬੀਰ ਸਿੰਘ ਜੀ ਪਾਇਲ ਔਰ ਸਾਡੀ ਪਾਰਟੀ ਦੇ ਸੀਨੀਅਰ ਆਗੂ ਸਰਦਾਰ ਗੁਰਦੀਪ ਸਿੰਘ ਜੀ ਰਸੂਲੜਾ, ਸਰਦਾਰ ਹਰਪਾਲ ਸਿੰਘ ਜੀ ਘੁੰਗਰਾਲੀ, ਬਲਾਕ ਦੇ ਸਾਡੇ ਦਿਹਾਤੀ ਦੇ ਪ੍ਰਧਾਨ ਹਰਜਿੰਦਰ ਸਿੰਘ ਜੀ ਕਲਾਹਾ, ਮੈਂਬਰ ਜ਼ਿਲ੍ਹਾ ਪ੍ਰੀਸ਼ਦ। ਅਸੀਂ ਸਾਰੇ ਜਿਹੜੇ ਨੇ ਅੱਜ ਪ੍ਰੈਸ ਕਾਨਫਰੰਸ ਪੰਚਾਇਤੀ ਚੋਣਾਂ ਨੂੰ ਲੈ ਕੇ ਕਰ ਰਹੇ ਹਾਂ। ਵੈਸੇ ਤਾਂ ਪੂਰੇ ਪੰਜਾਬ ਦੇ ਅੰਦਰ ਹੀ ਜੋ ਧਾਂਦਲੀਆਂ ਹੋਈਆਂ ਨੇ, ਜੋ ਧੱਕੇਸ਼ਾਹੀਆਂ ਹੋਈਆਂ ਨੇ, ਜੋ ਵਧੀਕੀਆਂ ਔਰ ਜਿਸ ਤਰੀਕੇ ਨਾਲ ਜਿਹੜੀਆਂ ਇਲੈਕਸ਼ਨਾਂ ਨੇ ਉਹਨਾਂ ਨੂੰ ਹਥਿਆਉਣ ਦੀ ਕੋਸ਼ਿਸ਼ ਜਿਹੜੀ ਆ ਮੌਜੂਦਾ ਝਾੜੂ ਸਰਕਾਰ ਆ ਉਹਨਾਂ ਨੇ ਕੀਤਾ, ਉਹਨਾਂ ਦੇ ਜਿਹੜੇ ਐਮ ਐਲ ਏ ਨੇ, ਉਹਨਾਂ ਦੇ ਜਿਹੜੇ ਮੰਤਰੀ ਨੇ, ਜਿਸ ਤਰੀਕੇ ਨਾਲ ਉਹਨਾਂ ਨੇ ਆਮ ਲੋਕਾਂ ਦੇ ਜਿਹੜੇ ਡੈਮੋਕ੍ਰੈਟਿਕ ਰਾਈਟਸ ਨੇ ਉਹਨਾਂ 'ਤੇ ਡਾਕਾ ਮਾਰਨ ਦੀ ਜਿਸ ਤਰੀਕੇ ਨਾਲ ਕੋਸ਼ਿਸ਼ ਕੀਤੀ ਹੈ ਔਰ ਹਿੰਸਕ ਘਟਨਾਵਾਂ ਹੋਈਆਂ ਨੇ, ਇਹ ਬਹੁਤ ਹੀ ਨਿੰਦਾਯੋਗ ਨੇ। ਇਹ ਜਿਹੜੀਆਂ ਘਟਨਾਵਾਂ ਨੇ ਇਹ ਗੱਲ ਵੱਲ ਇਸ਼ਾਰਾ ਕਰਦੀਆਂ ਨੇ ਕਿ ਜਿੱਥੇ ਲਾਅ ਐਂਡ ਆਰਡਰ ਸਿਚੁਏਸ਼ਨ ਪਹਿਲਾਂ ਹੀ ਬਹੁਤ ਕਮਜ਼ੋਰ ਆ ਸਰਕਾਰ ਦੀ, ਸਾਡੇ ਸੂਬੇ ਦੀ ਅਮਨ ਜਿਹੜੀ ਕਾਨੂੰਨ ਦੀ ਸਥਿਤੀ ਬਹੁਤ ਜ਼ਿਆਦਾ ਨਾਜ਼ੁਕ ਹੋਈ ਹੋਈ ਹੈ, ਉਹਦੇ ਨਾਲ ਨਾਲ ਇਹ ਜਿਹੜੀਆਂ ਘਟਨਾਵਾਂ ਨੇ ਇਹਨਾਂ ਨੂੰ ਹੋਰ ਜ਼ਿਆਦਾ ਤੂਲ ਦਿੰਦੀਆਂ ਨੇ। ਸੋ ਸਾਨੂੰ ਸੀ ਕਿ ਇੱਕ ਬਦਲਾਅ ਵਾਲੀ ਸਰਕਾਰ ਬਣੀ ਹੈ, ਇੱਕ ਨਵੀਂ ਸਰਕਾਰ ਜਿਹੜੀ ਕਹਿੰਦੇ ਸੀ ਵੀ ਇੱਕ ਨਵੀਂ ਸੋਚ ਲੈ ਕੇ ਆਏ ਹਾਂ, ਅਤੇ ਉਹਨਾਂ ਨੇ ਤਿੰਨ ਸਾਲਾਂ 'ਚ ਮੈਨੂੰ ਲੱਗਦਾ ਕਿ ਪਿਛਲੀਆਂ ਜਿਹੜੀਆਂ ਅਕਾਲੀ ਦਲ ਦੀਆਂ ਸਰਕਾਰਾਂ ਵੀ ਰਹੀਆਂ ਉਹਨਾਂ ਦਾ ਵੀ ਰਿਕਾਰਡ ਜਿਹੜਾ ਮਾਤ ਪਾ ਦਿੱਤਾ। ਔਰ ਤਾਜ਼ਾ ਮਿਸਾਲ ਜਿਹੜੀ ਖੰਨੇ ਦੀ ਜੇ ਮੈਂ ਗੱਲ ਕਰਾਂ, ਸਾਨੂੰ ਸੀ ਕਿ ਇੱਥੋਂ ਦੇ ਜਿਹੜੇ ਪੰਚਾਇਤ ਪੰਜਾਬ ਦੇ ਮੰਤਰੀ ਨੇ ਪੰਚਾਇਤਾਂ ਦੇ, ਉਹ ਇਸ ਸਾਡੇ ਹਲਕੇ ਨਾਲ ਸੰਬੰਧਿਤ ਨੇ ਤਰਨਪ੍ਰੀਤ ਸਿੰਘ ਸੌਂਦ, ਔਰ ਸਾਨੂੰ ਸੀ ਵੀ ਉਹਨਾਂ ਕੋਲ ਕਿਉਂਕਿ ਇਹ ਵਿਭਾਗ ਦਾ ਮੰਤਰਾਲਾ ਹੈਗਾ ਅਤੇ ਇੱਥੇ ਘੱਟੋ ਘੱਟ ਖੰਨੇ 'ਚ ਇਸ ਤਰ੍ਹਾਂ ਦੀ ਕੋਈ ਵੀ ਧੱਕੇਸ਼ਾਹੀ ਦੇਖਣ ਨੂੰ ਨਹੀਂ ਮਿਲੂ। ਪਰ ਅਫਸੋਸ ਦੀ ਗੱਲ ਹੈ ਕਿ ਜਿਸ ਤਰੀਕੇ ਨਾਲ ਹਲਕੇ ਦਾ ਵੱਡਾ ਪਿੰਡ ਹੈ ਘੁੰਗਰਾਲੀ ਰਾਜਪੂਤਾਂ, ਜਿਹਦੇ ਜਿਹੜੇ ਸਾਰੇ ਸਾਡੇ ਮੈਂਬਰ ਨੇ ਉਹ ਇੱਥੇ ਮੌਜੂਦ ਨੇ ਤੁਹਾਡੇ ਸਾਹਮਣੇ। ਸਾਡੇ ਪਾਰਟੀ ਵੱਲੋਂ, ਸਾਡੇ ਜਿਹੜੇ ਗਰੁੱਪ ਵੱਲੋਂ ਸਰਪੰਚ ਕਪੂਰ ਸਿੰਘ ਜੀ ਜਿਹੜੇ ਸੀਗੇ ਉਹਨਾਂ ਨੇ ਕਾਗਜ਼ ਦਾਖਲ ਕੀਤੇ ਸੀਗੇ, ਔਰ ਉਹਦੇ ਨਾਲ ਨਾਲ ਪੰਚ ਜਿਹੜੇ ਸੀਗੇ, ਕਿਉਂਕਿ ਵੱਡਾ ਪਿੰਡ ਹੈ, ਗੁਰਦੀਪ ਸਿੰਘ, ਪਰਮਜੀਤ ਕੌਰ, ਕੁਲਵਿੰਦਰ ਕੌਰ, ਜਸਵਿੰਦਰ ਕੌਰ, ਮਨਪ੍ਰੀਤ ਸਿੰਘ, ਰੁਪਿੰਦਰ ਕੌਰ, ਜਸਵੀਰ ਕੌਰ, ਹਰਮਿੰਦਰ ਕੌਰ, ਇਹ ਸਾਰੇ ਜਿਹੜੇ ਸੀਗੇ ਇਹਨਾਂ ਨੇ ਆਪਣੇ ਬਤੌਰ ਪੰਚਾਂ ਦੇ ਕਾਗਜ਼ ਦਾਖਲ ਕੀਤੇ ਸੀਗੇ।
ਸੋ ਇਹ ਜਿਹੜਾ ਸਾਡਾ ਪਿੰਡ ਸੀਗਾ ਉਹ ਰਿਜ਼ਰਵਡ ਸੀਗਾ ਫॉर ਮੈਨ। ਸੋ ਇਸ ਕਰਕੇ ਮੈਨੂੰ ਲੱਗਦਾ ਕਿ ਜਿੱਥੇ ਖਾਸ ਕਰਕੇ ਸਰਕਾਰ ਜਿਹੜੀ ਆ ਜਿਹਦੀ ਨੀਅਤ ਬਿਲਕੁਲ ਸਾਫ਼ ਨਹੀਂ ਗੀ ਔਰ ਬਿਨਾਂ ਵਜ੍ਹਾ, ਬਿਨਾਂ ਕੋਈ ਇਤਰਾਜ਼ ਤੋਂ, ਕੋਈ ਪੁਖਤਾ ਸਬੂਤ ਤੋਂ ਇਹਨਾਂ ਸਾਰਿਆਂ ਦੇ ਕਾਗਜ਼ ਜਿਹੜੇ ਨੇ ਟੋਟਲ ਦੇ ਟੋਟਲੀ ਰੱਦ ਕਰ ਦਿੱਤੇ ਗਏ। ਔਰ ਜਿਹੜੇ ਦੂਸਰੀ ਰੂਲਿੰਗ ਧਿਰ ਦੇ ਜਿਹੜੇ ਲੋਕ ਸੀਗੇ ਉਹਨਾਂ ਦੇ ਸਾਰਿਆਂ ਦੇ ਸਾਰੇ ਕਾਗਜ਼ ਜਿਹੜੇ ਨੇ ਉਹ ਸਹੀ ਪਾਏ ਗਏ ਨੇ, ਔਰ ਇੱਕ ਹੋਰ ਧਿਰ ਸੀ ਤੀਸਰੀ ਧਿਰ, ਉਹਨਾਂ ਦੇ ਜਿਹੜੇ ਕਾਗਜ਼ ਸੀ ਉਹ ਵੀ ਰਿਜੈਕਟ ਕਰ ਦਿੱਤੇ ਗਏ। ਸੋ ਮਤਲਬ ਇੱਕੋ ਹੀ ਮੰਤਵ ਨਾਲ ਕਿ ਇਹ ਜਿਹੜੇ ਉੱਥੇ ਦੇ ਕਿਉਂਕਿ ਕਈ ਖਾਸ ਆਦਮੀ ਜਿਹੜੇ ਸੌਂਦ ਸਾਹਿਬ ਦੇ ਨਾਲ ਰੋਜ਼ ਗੱਡੀ 'ਚ ਚੜ੍ਹਦੇ ਨੇ, ਜਿਹੜੇ ਰੋਜ਼ ਉਹਨਾਂ ਨੂੰ ਸਲਾਹਾਂ ਦਿੰਦੇ ਨੇ, ਉਹਨਾਂ ਦੇ ਕਾਰਨਾਂ ਕਰਕੇ ਇਹ ਸਾਰੀ ਪੰਚਾਇਤ ਜਿਹੜੀ ਆ ਉਹ ਇਲੈਕਸ਼ਨ ਤੋਂ ਵਾਂਝੀ ਕਰ ਦਿੱਤੀ ਗਈ ਹੈ। ਸੋ ਅੱਜ ਉੱਥੇ ਦਾ ਪਿੰਡ ਦੇ ਵਿੱਚ ਵੀ ਵੱਡੀ ਨਾਰਾਜ਼ਗੀ ਹੈ। ਔਰ ਕੀ ਲਾਇਆ ਇਲਜ਼ਾਮ, ਕੀ ਲਾਇਆ ਜਿਹੜਾ ਕਿ ਬਿਲਕੁਲ ਬੇਤੁਕਾ ਇਲਜ਼ਾਮ ਆ ਕਿ ਜੀ ਇਹਨਾਂ ਨੇ ਸਰਕਾਰੀ ਜ਼ਮੀਨਾਂ ਤੇ ਕਬਜ਼ੇ ਕੀਤੇ ਹੋਏ ਨੇ। ਹੁਣ ਇਹਦਾ ਮਤਲਬ ਸਾਰੇ ਆ ਜਿਹੜੇ ਮੈਂ ਨਾਂ ਗਿਣਾਏ ਨੇ, ਕੀ ਇਹਨਾਂ ਨੇ ਸਾਰਿਆਂ ਨੇ ਸਰਕਾਰੀ ਉੱਥੇ ਜਗ੍ਹਾ ਤੇ ਕੋਈ ਆਪਣਾ ਕਬਜ਼ਾ ਕੀਤਾ ਹੋਇਆ? ਹੁਣ ਆ ਗੁਰਦੀਪ ਸਿੰਘ ਬੈਠਾ, ਇਹ ਬਾਹਰ ਪਿੰਡ ਤੋਂ ਰਹਿੰਦਾ, ਬਿਲਕੁਲ ਪਿੰਡ ਦੇ ਬਾਹਰ ਜਾ ਕੇ ਸੜਕ ਤੇ ਰਹਿੰਦਾ ਹੈਗਾ ਆਪਣੇ ਆਪਣੇ ਘਰ ਦੇ ਵਿੱਚ। ਤੇ ਇਹ ਤਾਂ ਇਹਦਾ ਪਿੰਡ ਨਾਲ ਤਾਂ ਕੋਈ ਪਿੰਡ ਦੀ ਕੋਈ ਸ਼ਾਮਲਾਟ ਜਾਂ ਪਿੰਡ ਦੀ ਕੋਈ ਜ਼ਮੀਨ ਨਾਲ ਕੋਈ ਵਾਹ ਵਾਸਤਾ ਹੀ ਨਹੀਂ। ਸੋ ਇਹ ਜਾਣ ਬੁੱਝ ਕੇ ਇਸ ਤਰ੍ਹਾਂ ਦੀਆਂ ਜਿਹੜੀਆਂ ਘਟਨਾਵਾਂ ਹੋਈਆਂ ਨੇ ਆਪਣੇ ਖਾਸ ਬੰਦਿਆਂ ਨੂੰ ਫਾਇਦਾ ਪਹੁੰਚਾਉਣ ਦੇ ਲਈ, ਤਾਂ ਕਿ ਇਹਨਾਂ ਪੰਚਾਇਤਾਂ ਤੇ ਕਬਜ਼ਾ ਕੀਤਾ ਜਾਵੇ। ਇਵੇਂ ਜਿਵੇਂ ਰਤਨਹੇੜੀ ਹੈ, ਤੁਸੀਂ ਸਾਰੇ ਹੀ ਜਾਣਦੇ ਹੋ, ਜਿਹੜੇ ਐਮ ਐਲ ਏ ਦੀ ਰੋਜ਼ ਗੱਡੀ ਚੜ੍ਹਦੇ ਨੇ, ਮੰਤਰੀ ਜੀ ਦੀ ਗੱਡੀ ਚੜ੍ਹਦੇ ਨੇ, ਉਹਨਾਂ ਦੇ ਕਹਿਣ ਤੇ ਜਿਹੜਾ ਮਨਵੀਰ ਸਿੰਘ ਇੱਕ ਛੋਟੀ ਉਮਰ ਦਾ, ਵੀ ਤੁਸੀਂ ਦੇਖੋ ਛੋਟੀ ਉਮਰ ਦਾ ਉਹ ਨੌਜਵਾਨ ਇਲੈਕਸ਼ਨ ਜਿਹੜਾ ਵਾ ਉਹ ਲੜਨਾ ਚਾਹ ਰਿਹਾ ਸੀਗਾ ਔਰ ਉਹਦੇ 'ਚ ਇੱਕ ਚੰਗੀ ਸੋਚ ਸੀਗੀ ਔਰ ਉਹ ਪਿੰਡ ਨੂੰ ਅੱਗੇ ਲਿਜਾਣਾ ਚਾਹੁੰਦਾ ਸੀ, ਪਿੰਡ ਦੇ ਲਈ ਕੋਈ ਚੰਗੀ ਬਿਹਤਰੀ ਦੇ ਕੰਮ ਕਰਨਾ ਚਾਹੁੰਦਾ ਸੀ, ਉਹਦੇ ਕਾਗਜ਼ ਹੀ ਰੱਦ ਕਰ ਦਿੱਤੇ ਗਏ। ਉਹਨੂੰ ਉਹਦਾ ਡੈਮੋਕ੍ਰੈਟਿਕ ਰਾਈਟ ਜਿਹੜਾ ਉਹਦਾ ਇਸਤੇਮਾਲ ਹੀ ਨਹੀਂ ਕਰਨ ਦਿੱਤਾ ਗਿਆ। ਸੋ ਇਹੋ ਜਿਹੀਆਂ ਘਟਨਾਵਾਂ ਜਿਹੜੀਆਂ ਨੇ ਰੋਜ਼ ਆ ਰਹੀਆਂ ਨੇ। ਔਰ ਵਾਰਡਬੰਦੀਆਂ ਦੇ ਵਿੱਚ ਕਿੰਨੀਆਂ ਧਾਂਦਲੀਆਂ ਨੇ, ਵੋਟਰ ਸੂਚੀਆਂ ਦੇ ਵਿੱਚ ਕਿੰਨੀਆਂ ਧਾਂਦਲੀਆਂ ਨੇ, ਕਿਸੇ ਦੀਆਂ ਵੋਟਾਂ ਤੀਹ ਪੈਂਤੀ ਵੋਟਾਂ ਕਿਸੇ ਹੋਰ 'ਚ ਪਾ ਵਾਰਡ 'ਚ ਪਾ ਦਿੱਤੀਆਂ ਗਈਆਂ, ਬਾਹਰੋਂ ਲਿਆ ਕੇ ਦੂਸਰੇ ਵਾਰਡ ਦੇ ਵਿੱਚ ਉਹਨਾਂ ਦੀਆਂ ਵੋਟਰ ਸੂਚੀਆਂ ਜਿਹੜੀਆਂ ਨੇ ਉਹਨਾਂ ਦੇ ਨਾਂ ਜਿਹੜੇ ਨੇ ਉਹ ਦੇਖੇ ਜਾ ਰਹੇ ਨੇ। ਸੋ ਬਹੁਤ ਜ਼ਿਆਦਾ ਭੰਬਲ ਭੂਸਾ ਔਰ ਬੜਾ ਕਨਫਿਊਜ਼ਨ ਵਾਲਾ ਇਲੈਕਸ਼ਨ ਜਿਹੜਾ ਉਹ ਪਹਿਲੀ ਵਾਰ ਦੇਖਣ ਨੂੰ ਮਿਲਿਆ।
ਤੁਹਾਡੇ ਵੱਲੋਂ ਕੀ ਅਗਲਾ ਕਾਰਵਾਈ ਤਿਆਰ?
ਸੋ ਇਹਦੀ ਅਸੀਂ ਬਹੁਤ ਜ਼ਿਆਦਾ ਨਿੰਦਾ ਕਰਦੇ ਹਾਂ ਔਰ ਮੈਂ ਉਹਨਾਂ ਅਫਸਰਾਂ ਨੂੰ ਵੀ ਇਹ ਤੁਹਾਡੇ ਰਾਹੀਂ ਚੇਤਾਵਨੀ ਦੇਣਾ ਚਾਹੁੰਦਾ ਜਿਨ੍ਹਾਂ ਨੇ ਇਹ ਰਾਜਨੀਤਿਕ ਲੋਕਾਂ ਦੇ ਕਹਿਣ ਤੇ ਇਹ ਕਾਗਜ਼ ਰੱਦ ਕੀਤੇ ਨੇ।
ਅਸੀਂ ਹਾਈ ਕੋਰਟ ਦੀਆਂ ਜਿਹੜੀਆਂ ਪੌੜੀਆਂ ਨੇ ਉਹਨਾਂ ਨੂੰ ਦਿਖਾਉਣੀਆਂ ਹੀ ਦਿਖਾਉਣੀਆਂ ਨੇ। ਅਸੀਂ ਹਾਈ ਕੋਰਟ ਇਹ ਕੇਸ ਨੂੰ ਲੈ ਕੇ ਜਾਣਾ ਔਰ ਅਸੀਂ ਇਨਸਾਫ ਦੀ ਮੰਗ, ਅੱਜ ਵੀ ਡੀਸੀ ਸਾਹਿਬ ਨਾਲ ਵੀ ਗੱਲ ਹੋਈ, ਐਸਡੀਐਮ ਸਾਹਿਬ ਨੂੰ ਵੀ ਕਿਹਾ, ਪਰ ਕਿਸੇ ਨੇ ਵੀ ਇਸ ਗੱਲ ਦੇ ਉੱਤੇ ਕੋਈ ਗੌਰ ਨਹੀਂ ਫਰਮਾਈ। ਔਰ ਅੱਜ ਜਿਹੜੇ ਨੇ ਉਹ ਆਖਰੀ ਦਿਨ ਸੀਗਾ ਵਿਡਰਾਲ ਦਾ, ਤੇ ਜਿਹੜੇ ਹੁਣ ਸਿੰਬਲ ਅਲਾਟ ਹੋ ਚੁੱਕੇ ਨੇ, ਹੋ ਰਹੇ ਨੇ ਸਿੰਬਲ ਅਲਾਟ। ਔਰ ਅੱਜ ਇਹ ਜਿਹੜੇ ਲੋਕ ਨੇ ਇਹ ਆਪਣੇ ਇਨਸਾਫ ਲਈ ਮੰਗ ਕਰ ਰਹੇ ਨੇ, ਜਿਨ੍ਹਾਂ ਦਾ ਕੋਈ ਕਸੂਰ ਨਹੀਂ ਹੈਗਾ। ਸੋ ਅਸੀਂ ਸਾਰੇ ਕਾਂਗਰਸ ਪਾਰਟੀ ਇਹਨਾਂ ਦੇ ਨਾਲ ਖੜੀ ਹੈ ਔਰ ਅਸੀਂ ਇਹਨਾਂ ਦਾ ਕੇਸ ਹਾਈ ਕੋਰਟ ਲੈ ਕੇ ਜਾਵਾਂਗੇ ਔਰ ਹਾਈ ਕੋਰਟ ਤੱਕ ਅਸੀਂ ਇਹ ਕੇਸ ਲੜਾਂਗੇ। ਇਹ ਮੈਂ ਤੁਹਾਨੂੰ ਤੁਹਾਡੀ ਜਾਣਕਾਰੀ ਲਈ ਦੱਸਣਾ ਚਾਹੁੰਦਾ ਸੀ।
ਇੱਕ ਚਰਚਾ ਆਈ, ਜਿਹੜਾ ਪਿੰਡ ਦੇ ਵਿੱਚ ਪੰਜ ਮਹੀਨੇ ਤੋਂ ਧਰਨਾ ਚੱਲ ਰਿਹਾ ਸੀ, ਸਰਕਾਰ ਦੀ ਗਲੇ ਦੀ ਹੱਡੀ ਬਣਿਆ ਹੋਇਆ ਸੀ, ਉਸ ਨੂੰ ਲੈ ਕੇ ਵੀ ਕੋਈ ਗੁਪਤ ਸਾਂਠਗਾਂਠ ਹੋਈ ਆ, ਉਹਦੀ ਸਾਜ਼ਿਸ਼ ਦੇ ਤਹਿਤ ਇਹ ਰੱਦ ਹੋਏ ਨੇ, ਕਿੰਨੀ ਕੁ ਸੱਚਾਈ ਸਾਹਮਣੇ ਆਈ ਹੈ?
ਦੇਖੋ, ਇਹਦੀ ਮੈਨੂੰ ਹਜੇ ਕੋਈ ਜਾਣਕਾਰੀ ਨਹੀਂ ਹੈਗੀ, ਉਹ ਇੱਕ ਵੱਖਰਾ ਇਸ਼ੂ ਹੈ। ਪਰ ਇਹ ਲੋਕਾਂ ਦਾ ਇੱਕ ਜਿਹੜਾ ਸੰਵਿਧਾਨਿਕ ਔਰ ਉਹਨਾਂ ਦਾ ਡੈਮੋਕ੍ਰੈਟਿਕ ਰਾਈਟ ਹੈ, ਹੱਕ ਆ ਉਹਨਾਂ ਦਾ, ਉਹ ਉਹਨਾਂ ਤੋਂ ਖੋਹਿਆ ਗਿਆ, ਉਹ ਅਸੀਂ ਜਿਹੜਾ ਵਾ ਉਹ ਬਰਦਾਸ਼ਤ ਨਹੀਂ ਕਰਾਂਗੇ।
ਮੰਤਰੀ ਸਾਹਿਬ, ਜਿਹੜਾ ਤੁਸੀਂ ਇਹ ਧੱਕੇਸ਼ਾਹੀ ਦੀ ਗੱਲ ਕੀਤੀ ਹੈ, ਕੀ ਤੁਸੀਂ ਸਿੱਧਾ ਸਿੱਧਾ ਇਲਜ਼ਾਮ ਮੰਤਰੀ ਸੋਹਣ ਤੇ ਲਾ ਰਹੇ ਹੋ ਵੀ ਉਹਨਾਂ ਦੇ ਇਸ਼ਾਰੇ ਤੇ ਧੱਕੇਸ਼ਾਹੀ ਹੋਈ ਹੈ?
ਬਿਲਕੁਲ ਰਾਜਨੀਤਿਕ ਕਾਰਨਾਂ ਕਰਕੇ ਇਹ ਜਿਹੜੇ ਕਾਗਜ਼ ਰੱਦ ਹੋਏ ਨੇ, ਇਹਦੇ ਪਿੱਛੇ ਅਫਸਰਾਂ ਦਾ ਓਨਾ ਕਸੂਰ ਨਹੀਂ ਹੈ। ਅਫਸਰਾਂ ਨੇ ਤਾਂ ਸਿਰਫ ਉਹਨਾਂ ਦੀ ਜਿਹੜੀ ਗੱਲ ਉਹਨਾਂ ਨੂੰ ਮਜਬੂਰਨ ਮੰਨਣੀ ਪਈ ਹੈ, ਪਰ ਇਹਦੇ ਪਿੱਛੇ ਜਿਹੜੇ ਮੰਤਰੀ ਨੇ ਸਾਡੇ ਖੰਨੇ ਤੋਂ ਤਰਨਪ੍ਰੀਤ ਸੌਂਦ ਔਰ ਉਹਨਾਂ ਦੇ ਜਿਹੜੇ ਸੱਜੀਆਂ ਖੱਬੀਆਂ ਬਾਹਾਂ ਨੇ, ਉਹ ਇਹਨਾਂ ਦੇ ਜਿਹੜੇ ਪੇਪਰ ਰਿਜੈਕਟ ਹੋਏ ਨੇ ਉਹਦੇ 'ਚ ਉਹ ਕਾਰਨ ਨੇ ਵੱਡਾ।
ਡੀਸੀ ਸਾਹਿਬ ਨਾਲ ਤੁਹਾਡੀ ਗੱਲਬਾਤ ਹੋਈ ਹੋਣੀ?
ਡੀਸੀ ਸਾਹਿਬ ਨੇ ਦੱਸੀ ਹੈ ਉਹਨਾਂ ਨੂੰ, ਡੀਸੀ ਸਾਹਿਬ ਨੂੰ ਵੀ ਕਿਹਾ, ਪਰ ਕਿਉਂਕਿ ਸਮਝ ਨਹੀਂ ਆ ਰਹੀ ਵੀ ਕਿਹੜੀ ਮਜਬੂਰੀ ਬਸ ਅਫਸਰਸ਼ਾਹੀ ਵੀ ਕੰਮ ਕਰ ਰਹੀ ਹੈ। ਹਾਲਾਂਕਿ ਕੋਡ ਆਫ ਕੰਡਕਟ ਜਿਹੜਾ ਉਹ ਪੰਜਾਬ ਦੇ ਵਿੱਚ ਲਾਗੂ ਹੋਇਆ ਹੋਇਆ ਔਰ ਉਹਦੇ 'ਚ ਕਿਸੇ ਵੀ ਸਰਕਾਰ ਦਾ ਜਾਂ ਕੋਈ ਕਿਸੇ ਵੀ ਰਾਜਨੀਤਿਕ ਆਗੂ ਦਾ ਕੋਈ ਦਖਲ ਨਹੀਂ ਹੋਣਾ ਚਾਹੀਦਾ, ਪਰ ਫਿਰ ਵੀ ਇੰਨਾ ਰਾਜਨੀਤਿਕ ਦਖਲ ਜਿਹੜਾ ਉਹ ਕਦੇ ਪਹਿਲਾਂ ਦੇਖਣ ਨੂੰ ਨਹੀਂ ਸੀ ਮਿਲਿਆ।
ਮੰਤਰੀ ਸਾਹਿਬ, ਇੱਕ ਸਵਾਲ ਹੋਰ ਹੈ, ਜਿਸ ਤਰ੍ਹਾਂ ਤੁਸੀਂ ਦੱਸ ਰਹੇ ਹੋ ਵੀ ਧੱਕੇਸ਼ਾਹੀ ਸਰਕਾਰ ਸਰੇਆਮ ਕਰ ਰਹੀ ਹੈ, ਵਿਪਕਸ਼ ਕਿਤੇ ਨਾ ਕਿਤੇ ਕਮਜ਼ੋਰ ਹੀ ਨਜ਼ਰ ਆ ਰਿਹਾ।
ਪਰ ਹਾਈ ਕੋਰਟ 'ਚ
ਐਡੀ ਬੜੀ ਪਾਰਟੀ ਹੈ, ਜਨ ਅੰਦੋਲਨ ਕਿਉਂ ਨਹੀਂ ਛੇੜ ਰਹੇ ਤੁਸੀਂ? ਸੜਕਾਂ ਤੇ ਕਿਉਂ ਨਹੀਂ ਆ ਰਹੇ ਹੁਣ ਧੱਕੇਸ਼ਾਹੀ ਦੇ ਖਿਲਾਫ?
ਨਹੀਂ, ਅਸੀਂ ਕਾਨੂੰਨੀ ਲੜਾਈ ਲੜਾਂਗੇ, ਸੜਕ ਤੇ ਵੀ ਲੜਾਈ ਲੜਾਂਗੇ, ਲੜ ਰਹੇ ਹਾਂ। ਕਿੰਨੇ ਸਾਡੇ ਲੋਕ ਜਿਹੜੇ ਨੇ, ਸਾਡੇ ਇੱਥੋਂ ਤੱਕ ਕਿ ਇੱਕ ਸਾਬਕਾ ਐਮ ਐਲ ਏ ਉਹ ਉਹਨਾਂ ਨੂੰ ਸੱਟਾਂ ਵੱਜੀਆਂ ਨੇ ਔਰ ਕਿਹੋ ਜਿਹੇ ਹਾਲਾਤ ਪੰਜਾਬ ਦੇ ਵਿੱਚ ਬਣੇ ਹੋਏ ਨੇ, ਲੋਕ ਜਿਹੜੇ ਨੇ ਉਹ ਸੜਕਾਂ ਤੇ ਉਤਰੇ ਹੋਏ ਨੇ। ਇਹੋ ਜਿਹੇ ਹਾਲਾਤ ਤਾਂ ਕਦੇ ਦੇਖੇ ਹੀ ਨਹੀਂ ਸੀਗੇ। ਔਰ ਤਿੰਨ ਸਾਲ 'ਚ ਕਿਉਂਕਿ ਕੋਈ ਵੀ ਡਿਵੈਲਪਮੈਂਟ ਦਾ ਕੋਈ ਵੀ ਕੰਮ ਜਿਹੜਾ ਉਹ ਜਿਹੜਾ ਦੇਖਣ ਨੂੰ ਨਹੀਂ ਮਿਲਿਆ, ਇੱਕ ਵੀ ਪਿੰਡ 'ਚ ਕੋਈ ਕੰਮ ਜਿਹੜਾ ਇਹ ਸਰਕਾਰ ਵੱਲੋਂ ਨਹੀਂ ਹੋਇਆ ਹਾਲੇ ਤੱਕ, ਕੋਈ ਸੜਕ ਤੇ ਕੰਮ ਨਹੀਂ ਹੋਇਆ, ਕੋਈ ਪਿੰਡ ਦੇ ਉੱਤੇ ਕੋਈ ਡਿਵੈਲਪਮੈਂਟ ਦੀ ਕੋਈ ਗੱਲ ਨਹੀਂ ਹੋਈ। ਤੋ ਇਸ ਕਰਕੇ ਇਹਨਾਂ ਨੂੰ ਤਾਂ ਲੋਕਾਂ ਨੇ ਪਿੰਡਾਂ 'ਚ ਨਹੀਂ ਸੀ ਵੜਨ ਦੇਣਾ। ਇਹ ਹੁਣ ਬੈਕਡੋਰ ਰਾਹੀਂ ਟੇਢੇ ਢੰਗ ਨਾਲ ਇਹ ਇਹਨਾਂ ਚੋਣਾਂ ਦੇ ਉੱਤੇ ਆਪਣਾ ਕਬਜ਼ਾ ਕਰਨਾ ਚਾਹੁੰਦੇ ਨੇ।
ਪੰਚਾਇਤ ਚੋਣਾਂ ਦੇ ਵਿੱਚ ਧੱਕੇਸ਼ਾਹੀ ਹੁੰਦੀ ਹੈ ਤਾਂ ਤੁਸੀਂ ਕੀ ਕਰੋਗੇ ਸਰ?
ਅਸੀਂ ਹਾਈ ਕੋਰਟ ਜਾਵਾਂਗੇ, ਅਸੀਂ ਕਾਨੂੰਨੀ ਲੜਾਈ ਲੜਾਂਗੇ ਔਰ ਸਾਡੀ ਪਾਰਟੀ ਕਾਂਗਰਸ ਪਾਰਟੀ
ਨਹੀਂ, ਇਲੈਕਸ਼ਨ ਵਾਲੇ ਇਲੈਕਸ਼ਨ ਵਾਲੇ ਸਰ,
ਸਰ, ਹਾਈ ਕੋਰਟ 'ਚ ਪਾਰਟੀ ਕਿਹਨੂੰ
ਜਿਹੜੀ ਆ,
ਇਲੈਕਸ਼ਨ ਵਾਲੇ ਦਿਨ ਇਲੈਕਸ਼ਨ ਵਾਲੇ ਦਿਨ ਇਲੈਕਸ਼ਨ ਵਾਲੇ ਦਿਨ ਦੀ ਗੱਲ ਕਰ ਰਿਹਾ sir.
ਬਣਾ ਰਹੇ ਹੋ ਜੀ?
Election ਵਾਲੇ ਦਿਨ ਵੀ ਇਲੈਕਸ਼ਨ ਵਾਲੇ ਦਿਨ ਵੀ ਪੂਰਾ ਅਸੀਂ ਜਿਹੜੇ ਜਿੱਥੇ ਜਿੱਥੇ ਇਲੈਕਸ਼ਨ ਹੋ ਰਹੀ ਹੈ, ਜਿੱਥੇ ਜਿੱਥੇ ਲੋਕ ਲੜ ਰਹੇ ਨੇ, ਉਹਨਾਂ ਨੂੰ ਸਾਡਾ ਇਹੀ ਸੁਨੇਹਾ ਹੈਗਾ ਕਿ ਉਹ ਬਿਲਕੁਲ ਕਿਸੇ ਗੱਲੋਂ ਡਰਨ ਨਾ, ਅਸੀਂ ਉਹਨਾਂ ਦੇ ਨਾਲ ਖੜ੍ਹੇ ਹਾਂ। ਉਹਨਾਂ ਨੂੰ ਕਿਸੇ ਗੱਲੋਂ ਵੀ ਅਸੀਂ ਕੋਈ ਦਿੱਕਤ ਨਹੀਂ ਆਉਣ ਦੇਵਾਂਗੇ। ਔਰ ਜੇ ਕਿਸੇ ਅਫਸਰ ਨੇ ਜਾਂ ਕਿਸੇ ਕੋਈ ਇਹਨਾਂ ਦੀ ਜਿਹੜੇ ਹਾਕਮ ਧਿਰ ਦੇ ਲੋਕ ਨੇ, ਉਹਨਾਂ ਨੇ ਕੋਈ ਕੁਤਾਹੀ ਕਰਨ ਦੀ ਕੋਸ਼ਿਸ਼ ਕੀਤੀ, ਕੋਈ ਧੱਕਾ ਕਰਨ ਦੀ ਕੋਸ਼ਿਸ਼ ਕੀਤੀ, ਤਾਂ ਅਸੀਂ ਉਹਨਾਂ ਦਾ ਮੂੰਹ ਤੋੜਵਾਂ ਜਵਾਬ ਦੇਵਾਂਗੇ। ਅਸੀਂ ਲੋਕਾਂ ਨਾਲ ਖੜ੍ਹੇ ਹਾਂ ਔਰ ਅਸੀਂ ਜਿੱਦਣ ਵੋਟਾਂ ਵੀ ਪੈਣਗੀਆਂ ਉੱਦਣ ਵੀ ਅਸੀਂ ਲੋਕਾਂ ਦੇ ਨਾਲ ਜਿੱਥੇ ਵੀ ਸਾਨੂੰ ਉਹ ਗੱਲ ਠੀਕ ਸਮਝਣਗੇ, ਅਸੀਂ ਉਹਨਾਂ ਨਾਲ ਜਾ ਕੇ ਉੱਥੇ ਖੜਾਂਗੇ।
ਸਰ, ਕਈ ਥਾਵਾਂ 'ਤੇ ਕੱਲ੍ਹ ਗੋਲੀ ਵੀ ਚੱਲੀ ਹੈ, ਹਾਲੇ ਚੋਣਾਂ ਹੋਣੀਆਂ ਨੇ, ਕਿਹੋ ਜਿਹਾ ਮਾਹੌਲ ਲੱਗਦਾ ਵੀ ਬਣੇਗਾ?
ਮੈਂ ਅਸੀਂ ਤਾਂ ਇਸ ਗੱਲ ਤੋਂ ਹੀ ਚਿੰਤਤ ਹਾਂ ਕਿ ਹਜੇ ਤਾਂ ਜਿਹੜਾ ਲੋਕ ਰਾਜ ਦਾ ਜਿਹੜਾ ਸਿਸਟਮ ਸ਼ੁਰੂ ਹੋਇਆ, ਹਜੇ ਤਾਂ ਨੋਮੀਨੇਸ਼ਨ ਸੀਗੀਆਂ, ਫਿਰ ਉਹਨਾਂ ਦੇ ਇਤਰਾਜ਼ ਸੀਗੇ, ਅੱਜ ਸਿੰਬਲ ਅਲਾਟ ਹੋਏ ਨੇ, ਤੋ ਹਜੇ ਤਾਂ ਜਿਹੜੀ ਚੋਣ ਅਸਲ ਜਿਹੜੀ ਚੋਣ ਆ ਉਹ ਤਾਂ ਸ਼ੁਰੂ ਹੋਣੀ ਆ ਹਜੇ। ਤੇ ਮੈਨੂੰ ਲੱਗਦਾ ਕਿ ਸਾਨੂੰ ਬਹੁਤ ਵੱਡਾ ਖਦਸ਼ਾ ਕਿ ਲਾਅ ਐਂਡ ਆਰਡਰ ਸਿਚੁਏਸ਼ਨ ਜਿਹੜੀ ਆ ਉਹ ਵੈਸੇ ਹੀ ਕਮਜ਼ੋਰ ਹੈ ਔਰ ਕੋਈ ਇਸ ਤਰ੍ਹਾਂ ਦੀ ਘਟਨਾ ਨਾ ਵਾਪਰੇ। ਲੋਕਾਂ ਦੀ ਜਾਨ ਮਾਲ ਦੀ ਜਿਹੜੀ ਰਾਖੀ ਆ ਉਹਦੀ ਜ਼ਿੰਮੇਵਾਰੀ ਸਰਕਾਰ ਦੀ ਆ, ਪਰ ਸਰਕਾਰ ਕਿਤੇ ਵੀ ਨਜ਼ਰ ਨਹੀਂ ਆ ਰਹੀ।
Thank you.
Panchayat election ਨੂੰ ਲੈ ਕੇ ਜਿਹੜੀ ਪ੍ਰੈਸ ਕਾਨਫਰੰਸ।
ਦੇਖੋ, ਜਿਸ ਤਰ੍ਹਾਂ ਸਾਹਿਬ ਗੁਰਕੀਰਤ ਸਿੰਘ ਨੇ ਦੱਸਿਆ, ਬੜੀ ਧੱਕੇਸ਼ਾਹੀ ਖੰਨੇ 'ਚ ਵੀ ਹੋਈ ਆ, ਸਮਰਾਲੇ 'ਚ ਵੀ ਕਈ ਪਿੰਡਾਂ 'ਚ, ਰਪਾਲੋਂ ਪਿੰਡ, ਗੋਸਲਾਂ ਪਿੰਡ, ਪੰਚ ਸਰਪੰਚ ਦੇ ਜਿਹੜੇ ਕੈਂਡੀਡੇਟ ਸੀ ਉਹਨਾਂ ਦੇ ਰਿਜੈਕਟ ਕੀਤੇ ਗਏ ਨੇ ਫਾਰਮ। ਇਹ ਬੜੀ ਘਟਨਾ ਜਿਹੜੀ ਵਾਪਰੀ ਹੈ ਸਰਕਾਰ ਦੀ ਸ਼ਹਿ 'ਤੇ ਹੋਈ ਆ। ਜ਼ਿਲ੍ਹਾ ਕਾਂਗਰਸ ਕਮੇਟੀ ਇਹਦੀ ਨਿਖੇਧੀ ਕਰਦੀ ਆ। ਅਤੇ ਨਾਲ ਦੀ ਨਾਲ ਜਿਹੜਾ ਅਸੀਂ ਦੇਖਿਆ ਮਾਹੌਲ ਆ ਪਿਛਲੇ ਦੋ ਤਿੰਨ ਦਿਨ 'ਚ, ਜਿਹੜੇ ਸੰਬੰਧਿਤ ਐਮ ਐਲ ਏ ਸੀ ਉਹ ਰਾਤ ਨੂੰ ਇੱਕ ਇੱਕ ਵਜੇ ਤੱਕ ਮਾਰਕੀਟ ਕਮੇਟੀਆਂ ਦੇ ਦਫ਼ਤਰ 'ਚ, ਮਿਊਨਿਸਪਲ ਕਮੇਟੀਆਂ ਦੇ ਦਫ਼ਤਰ 'ਚ ਬੈਠੇ ਰਹੇ ਆਪ, ਜਦ ਕਿ ਚੁਣੇ ਹੋਇਆ ਨੁਮਾਇੰਦਾ ਆਪਣੇ ਲੋਕਾਂ ਨੂੰ ਕਹਿੰਦਾ ਜਾ ਕੇ ਡੈਮੋਕ੍ਰੈਟਿਕ ਤਰੀਕੇ ਨਾਲ ਚੋਣ ਦੀ ਅਪਲਾਈ ਕਰੋ, ਲੜੋ, ਅਤੇ ਸਰਕਾਰ ਜਿਹੜਾ ਆਪਣਾ ਪੱਖ ਰੱਖਣਾ ਚਾਹੁੰਦੀ ਉਹ ਲੋਕਾਂ 'ਚ ਰੱਖੇ, ਜੋ ਕੰਮ ਉਹਨਾਂ ਨੇ ਦੋ ਤਿੰਨ ਸਾਲ 'ਚ ਕੀਤੇ ਨੇ ਦੱਸਣ, ਅਤੇ ਜਿਹੜੇ ਨਹੀਂ ਹੋਏ ਉਹ ਵਾਅਦਾ ਕਰਨ। ਪਰ ਇਹਨਾਂ ਨੇ ਕੀਤਾ ਕੁਛ ਨਹੀਂ ਅਤੇ ਲੋਕਾਂ ਨੂੰ ਡਰਾਇਆ। ਖਾਸ ਕਰਕੇ ਜੇ ਮੈਂ ਪੈਲ ਹਲਕੇ ਦੀ ਗੱਲ ਕਰਾਂ ਤਾਂ ਉੱਥੇ ਦੇ ਮੌਜੂਦਾ ਐਮ ਐਲ ਏ ਨੇ ਜਿਹੜੇ ਰਿਟਰਨਿੰਗ ਅਫਸਰ ਸੀ ਜਾਂ ਕਲਸਟਰ ਹੈੱਡ ਸੀ, ਉਹਨਾਂ ਨੂੰ ਇੰਨਾ ਥ੍ਰੈਟ ਕੀਤਾ, ਪਰ ਮੈਂ ਉਹਨਾਂ ਨੂੰ ਸ਼ਾਬਾਸ਼ੀ ਵੀ ਦਿੰਦਾ, ਕੁਝ ਅਫਸਰ ਇਹੋ ਜਿਹੇ ਸੀ ਜਿਨ੍ਹਾਂ ਨੇ ਉਹਦੇ ਥ੍ਰੈਟ ਦੇ ਬਾਵਜੂਦ ਵੀ ਉਹ ਕੰਮ ਨਹੀਂ ਕੀਤੇ ਜਿਹੜਾ ਕਰਨਾ ਚਾਹੁੰਦਾ ਸੀ। ਪਰ ਇੰਨੀ ਬੇਤਹਾ ਲੋਕਾਂ ਨੂੰ ਡਰਾਇਆ, ਪਿੰਡਾਂ 'ਚ ਟੈਲੀਫੋਨ ਆਪ ਐਮ ਐਲ ਏ ਕਰ ਰਹੇ ਨੇ ਵੀ ਤੁਸੀਂ ਕੰਪਰੋਮਾਈਜ਼ ਕਰ ਲਓ, ਸਮਝੌਤਾ ਕਰ ਲਓ, ਪਰ ਜਿਹੜੇ ਕਾਂਗਰਸ ਪਾਰਟੀ ਨੂੰ ਪਿਆਰ ਕਰਨ ਵਾਲੇ ਸੰਬੰਧਿਤ ਲੋਕ ਨੇ ਉਹਨਾਂ ਨੇ ਡਟ ਕੇ ਇਸ ਸ਼ੋਸ਼ਣ ਦਾ, ਧੱਕੇ ਦਾ ਵਿਰੋਧ ਕੀਤਾ ਤੇ ਆਪਣੇ ਨਾਮਜ਼ਦਗੀ ਕਾਗਜ਼ ਭਰੇ ਨੇ। ਤੇ ਅੱਜ ਸਾਡੇ ਪੰਜਾਬ ਕਾਂਗਰਸ ਦੇ ਪ੍ਰਧਾਨ ਵੀ ਚੰਡੀਗੜ੍ਹ ਪ੍ਰੈਸ ਕਾਨਫਰੰਸ ਕਰ ਰਹੇ ਨੇ, ਚਾਰ ਵਜੇ ਦਾ ਟਾਈਮ ਸੀ। ਜਿਹੜੇ ਜਿਹੜੇ ਹਲਕਿਆਂ 'ਚ ਧੱਕੇਸ਼ਾਹੀ, ਉਹਨਾਂ ਦੀ ਜਾਣਕਾਰੀ ਉਹਨਾਂ ਨੂੰ ਵੀ ਦਿੱਤੀ ਗਈ ਹੈ ਤੇ ਜ਼ਿਲ੍ਹਾ ਕਾਂਗਰਸ ਕਮੇਟੀਆਂ ਵੱਲੋਂ ਵੀ ਅੱਜ ਪ੍ਰੈਸ ਕਾਨਫਰੰਸਾਂ ਕੀਤੀਆਂ, ਜਿਵੇਂ ਖੰਨੇ 'ਚ ਹੋਈ ਆ, ਸਮਰਾਲੇ 'ਚ ਹੋਈ ਆ, ਪੈਲ ਦਾ ਕਿਲ੍ਹਾ ਹਾਂਸ ਪਿੰਡ ਆ, ਉੱਥੇ ਚਾਰ ਪੰਚਾਂ ਦੇ ਰਿਜੈਕਟ ਕਰਤੇ। ਸੋ ਇਹਦਾ ਲੋਕਾਂ ਨੇ ਜਵਾਬ ਆਉਣ ਵਾਲੀ ਪੰਦਰਾਂ ਤਰੀਕ ਨੂੰ ਦੇ ਦੇਣਾ, ਕਿਉਂਕਿ ਲੋਕਾਂ 'ਚ ਜਾਣ ਜੋਗੇ ਤੇ ਰਹੇ ਨਹੀਂ। ਅੱਜ ਲੋਕ ਆਪਣੇ ਆਪ ਨੂੰ ਠੱਗਿਆ ਠੱਗਿਆ ਮਹਿਸੂਸ ਕਰ ਰਹੇ ਨੇ। ਜਿਹੜੇ ਲੋਕ ਬਦਲਾਅ ਦੇ ਨਾਂ ਤੇ ਵੋਟ ਪਾਈ ਸੀ, ਅੱਜ ਉਹਨਾਂ ਨਾਲ ਹੀ ਬਦਲਾ ਲਿਆ ਜਾ ਰਿਹਾ, ਉਹਨਾਂ ਦੇ ਹੀ ਹੱਕਾਂ ਤੋਂ ਉਹਨਾਂ ਨੂੰ ਵਾਂਝੇ ਕੀਤਾ ਜਾ ਰਿਹਾ। ਸੋ ਅੱਜ ਲੋਕ ਜਾਗਰੂਕ ਹੋਵੇ। ਆਉਣ ਵਾਲੇ ਪੰਦਰਾਂ ਤਰੀਕ ਨੂੰ ਮੈਨੂੰ ਲੱਗਦਾ ਵੀ ਖੰਨੇ ਜ਼ਿਲ੍ਹੇ 'ਚ ਘੱਟੋ ਘੱਟ ਸੱਠ ਤੋਂ ਪੈਂਹਠ ਪਰਸੈਂਟ ਪੰਚਾਇਤਾਂ ਕਾਂਗਰਸ ਪੱਖ ਦੀਆਂ ਬਣਨਗੀਆਂ।
ਖੰਨੇ 'ਚ ਕਿੰਨੇ ਕਾਗਜ਼ ਜਿਹੜੇ ਰੱਦ ਕੀਤੇ ਗਏ ਖੰਨੇ ਦੇ ਪੈਲ ਦੇ ਵਿੱਚ?
ਖੰਨੇ 'ਚ ਜਿਸ ਤਰ੍ਹਾਂ ਦੱਸਿਆ ਗਿਆ, ਘੁੰਗਰਾਲੀ ਰਾਜਪੂਤਾਂ ਜਾਂ ਰਤਨਹੇੜੀ, ਪੈਲ 'ਚ ਕਿਲ੍ਹਾ ਹਾਂਸ, ਸਮਰਾਲੇ 'ਚ ਗੋਸਲਾਂ, ਰਪਾਲੋਂ, ਇਹ ਮੇਰੀ ਜਾਣਕਾਰੀ ਜ਼ਿਲ੍ਹਾ ਕਾਂਗਰਸ ਬਤੌਰ ਪ੍ਰਧਾਨ ਹੋਣ ਨਾਤੇ ਮੇਰੀ ਜਾਣਕਾਰੀ 'ਚ ਆਇਆ। ਸੋ ਇਹਨਾਂ ਨੂੰ ਅਸੀਂ ਪੰਜਾਬ ਕਾਂਗਰਸ ਵੱਲੋਂ ਜਿਹੜੀ ਮੀਡੀਆ ਤੇ ਸਾਡੀ ਸੋਸ਼ਲ ਤੇ ਮੀਡੀਆ ਤੇ ਸਾਡੀ ਲੀਗਲ ਟੀਮ ਆ, ਉਹਨਾਂ ਨਾਲ ਗੰਢ ਆਪਣਾ ਕਰਕੇ ਸਾਰੀ ਗੱਲਬਾਤ ਸੋਸ਼ਲ ਮੀਡੀਆ ਤੇ ਵੀ ਪਾਵਾਂਗੇ ਇਹ ਗੱਲਾਂ, ਤੇ ਜਿਹੜਾ ਸਾਡਾ ਲੀਗਲ ਸੈੱਲ ਆ ਉਹ ਵੀ ਹਾਈ ਕੋਰਟ 'ਚ ਜਾਊਗਾ, ਮੇਰੀ ਘਈ ਸਾਹਿਬ ਨਾਲ ਗੱਲ ਹੋਈ ਆ। ਸੋ ਸਾਰੀ ਹਰ ਪੱਖੋਂ ਅਸੀਂ ਇਹਨਾਂ ਲੋਕਾਂ ਦੀ ਮਦਦ ਕਰਾਂਗੇ ਤੇ ਇਹਨਾਂ ਦਾ ਜਿਹੜਾ ਡੈਮੋਕ੍ਰੈਟਿਕ ਹੱਕ ਆ ਉਹ ਲੈ ਕੇ ਦੇਵਾਂਗੇ।
ਪ੍ਰਧਾਨ ਜੀ, ਇੱਕ ਥੋੜ੍ਹਾ ਜਿਹਾ ਪੰਚਾਇਤ ਤੋਂ ਹਟ ਕੇ ਸਵਾਲ ਹੈ। ਤੁਹਾਡੇ ਨਗਰ ਕੌਂਸਲ ਖੰਨਾ ਵਿੱਚ ਕਾਂਗਰਸ ਦਾ ਕਬਜ਼ਾ ਹੈ, ਕਾਂਗਰਸ ਦਾ ਪ੍ਰਧਾਨ ਹੈ, ਪਰ ਉਹਨਾਂ ਨਾਲ ਵੀ ਧੱਕਾ ਹੋ ਰਿਹਾ ਜੀ। ਉਹਨਾਂ ਦੀ ਗੱਡੀ ਖੋਹ ਲਿੱਤੀ ਗਈ, ਉਹ ਸਕੂਟਰ ਤੇ ਆਉਣ ਲਈ ਮਜਬੂਰ ਨੇ ਜੀ ਉਹ। ਇਹਦੇ ਲਈ ਕੁਝ ਆਪਾਂ ਕਰਾਂਗੇ?
ਦੇਖੋ, ਜਦੋਂ ਬਿਲਕੁਲ ਕਰਾਂਗੇ। ਜਦੋਂ ਮੇਰੀ ਨੌਲੇਜ ਪ੍ਰਧਾਨ ਜੀ ਨੇ ਇਹ ਗੱਲ ਲਿਆਂਦੀ, ਲੋਕਲ ਬਾਡੀ ਸੈਕਟਰੀ ਨਾਲ ਮੈਂ ਗੱਲ ਕੀਤੀ, ਤੇਜਵੀਰ ਨਾਲ, ਡੀਸੀ ਨਾਲ ਗੱਲ ਕੀਤੀ, ਜਦੋਂ ਉਹ ਕਹਿੰਦੇ ਅਸੀਂ ਕਰਾਉਂਦੇ ਆ, ਬਟ ਇਹ ਸਰਕਾਰ ਦੀ ਨਲਾਇਕੀ ਆ। ਇੱਕ ਚੁਣਿਆ ਹੋਇਆ ਪ੍ਰਧਾਨ ਸ਼ਹਿਰ ਦਾ, ਖਾਸ ਕਰਕੇ ਮੈਂ ਇਹ ਵੀ ਬਲੇਮ ਲਾਉਣਾ ਵੀ ਇੱਕ ਐਸੀ ਪ੍ਰਧਾਨ ਨਾਲ ਜਾਣਬੁੱਝ ਕੇ ਧੱਕਾ ਕੀਤਾ ਜਾ ਰਿਹਾ। ਜੇ ਕੋਈ ਹੋਰ ਪ੍ਰਧਾਨ ਹੁੰਦਾ ਤਾਂ ਕਿਸੇ ਨੇ ਕੋਈ ਗੱਲ ਨਹੀਂ ਸੀ ਕਰਨੀ। ਇੱਕ ਐਸੀ ਪ੍ਰਧਾਨ ਹੋਣ ਨਾਤੇ ਉਹਨੂੰ ਜਲੀਲ ਕੀਤਾ ਜਾ ਰਿਹਾ। ਇਹ ਜਲਾਲਤ ਦਾ ਮੁੱਲ ਵੀ ਆਉਣ ਵਾਲੇ ਸਮੇਂ 'ਚ ਲੋਕ ਲੈਣਗੇ।
Thank you.
Welcome to Roopsi Beauty Saloon and Training Center. With latest technology, new trends and new styles. Specialist in bridal makeup with professional and certified beauty consultant. Best waterproof makeup, H D makeup, three D makeup, airgun makeup, all types of skin treatments, all types of skin therapies, all types of facials, latest haircuts and hairstyle, rebonding, smoothing, silk treatment, keratin treatments, hair color and hair highlighting, क्योंकि हम देते हैं आपकी पर्सनैलिटी को एक नया look. Roopsi Beauty Saloon and Training Institute, shop number forty one, Guru Amardas Market, Khanna. Mobile nine eight seven six one six five six nine five.